ਨਹੀਂ ਕੱਲ ਅਸੀਂ ਦੌਰਾ ਨਹੀਂ ਕੀਤਾ ਕੱਲ ਅਸੀਂ ਮੌਕ ਡ੍ਰਿੱਲ ਵੀ ਕੀਤੀ ਹੈ ਵੀ ਜੇਕਰ ਕੋਈ ਇਦਾਂ ਦੇ ਆਰਮ ਮੰਗਾਂਗੇ ਤੇ ਸਾਡਾ ਕੀ ਰਿਸਪੌਂਸ ਹੋਏਗਾ ਔਰ ਮੈਂ ਸਾਰੇ ਲੁਧਿਆਣਾ ਵਾਸੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਣ ਦੀ ਲੋੜ ਨਹੀਂ ਹੈ एवरीथिंग ਇਜ਼ ਅੰਡਰ ਕੰਟਰੋਲ ਜਿਹੜਾ ਵਾਟਰ ਲੈਵਲ ਹੈ ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ ਹੈ 10000 ਦੇ ਨੇੜੇ ਜਿਹੜੇ ਚੱਲ ਰਿਹਾ ਹੈ ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ ਹਾਂ ਜੂਨਾ ਤੋਂ ਵੀ ਬਧਾਏਗਾ ਤੇ ਨਾਥਿੰਗ ਟੂ ਵਰਰੀ ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ ਉੱਥੇ ਜਿੱਥੇ-ਜਿੱਥੇ ਸਾਡੇ ਵਲਨਰੇਬਲ ਪੁਆਇੰਟਸ ਹੈ ਜਿੱਥੇ ਬ੍ਰੀਚਿੰਗ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹਨ ਔਰ ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ ਦੌਰਾ ਕੀਤਾ ਸਾਰੇ ਖੇਤਾਂ ਦਾ ਜਾਇਜ਼ਾ ਲਿਆ ਸਭ ਕੁਝ ਓਕੇ ਹੈ ਸਭ ਕੁਝ ਠੀਕ ਹੈ ਸਰ ਲੋਕਾਂ ਨੂੰ ਕਿਸ ਤਰ੍ਹਾਂ ਦਾ ਸੂਚਿਤ ਕੀਤਾ ਜਾ ਰਿਹਾ ਡ੍ਰਿਲ ਦੇ ਦੌਰਾਨ ਤੇ ਕੀ ਕੀ ਸਮਝਾਇਆ ਜਾ ਰਿਹਾ ਜੇਕਰ ਅਧਰ ਪਾਣੀ ਦਾ ਪੱਧਰ ਵਧਦਾ ਹੋਵੇ ਹਨੇ ਕੁਝ ਸਮੇਂ ਦੇ ਵਿੱਚ ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੋਇਆ ਹੈ 20 ਤੋਂ ਲੈ ਕੇ 24 ਤੱਕ ਤੇ ਉਸ ਨੂੰ ਲੈ ਕੇ ਕੀ ਪ੍ਰਬੰਧ ਤੀ ਸਮਝਾਇਆ ਗਿਆ ਪਿੰਡ ਵਾਸੀਆਂ ਨੂੰ ਪਿੰਡ ਵਾਸੀਆਂ ਨੂੰ ਦੇਖੋ ਕਈ ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲ ਹੁੰਦੇ ਆ ਔਰ ਕਈ ਚੀਜ਼ਾਂ ਦੇਖਣ ਵਾਲੀ ਹੁੰਦੀਆਂ ਕਿ ਸਭ ਤੋਂ ਪਹਿਲਾਂ ਤਾਂ ਗੁਰਦੁਆਰੇ ਸਾਹਿਬ ਤੋਂ ਮਨਾਦੀ ਕਰਾ ਕੇ ਅਲਰਟ ਇੱਕ ਤਾਂ ਸਾਡੇ ਹੌਟਲਾਈਨ ਨੰਬਰ ਇੱਥੇ ਕੰਟਰੋਲ ਰੂਮ ਦੇ ਵਿੱਚ ਕੋਲ ਆਉਂਦੀ ਹੈ ਕੋਲ ਦਾ ਜਾਣ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਨੂੰ ਅਲਰਟ ਕਰਦੇ ਹਾਂ ਮੁਨਾਦੀ ਕਰਦੇ ਹਾਂ ਮੁਨਾਦੀ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜੀਐਸਬੀ ਵਗੈਰਾ ਉੱਥੇ ਡਿਪਲੋਏਡ ਨੇ ਉੱਥੇ ਰੱਖੀਆਂ ਹੋਈਆਂ ਹਾਇਰ ਕਰਕੇ ਔਰ ਉੱਥੇ ਸੈਂਡ ਬੈਗਸ ਰੱਖੇ ਹੋਏ ਨੇ ਸਾਡੇ ਕੋਲ ਲੱਖ ਤੋਂ ਉੱਤੇ ਸੈਂਡ ਬੈਗਸ ਅਸੀਂ ਔਨ ਸਪੋਰਟਸ ਰੱਖੇ ਹੋਏ ਨੇ ਉੱਥੇ 24 ਘੰਟਿਆਂ ਦੀ ਡਿਊਟੀ ਲਾਈ ਹੋਈ ਹੈ ਮੁਲਾਜ਼ਮਾਂ ਦੀ ਤਾਂ ਕਿ ਜਿੱਦਾਂ ਹੀ ਕੋਈ ਸਾਨੂੰ ਲੱਗਦਾ ਹੈ ਵੀ ਕੋਈ ਵੀ ਖਤਰੇ ਦੀ ਘੰਟੀ ਵੱਜਦੀ ਹੈ ਨਾਲ ਦੇ ਨਾਲ ਹੀ ਜੀਸੀਬੀ ਜਿਹੜਾ ਹੈਗਾ ਉਹਨੂੰ ਸੈਂਡ ਬੈਗਸ ਨੂੰ ਥੱਲੇ ਸਿੱਟ ਦਿੰਦੀ ਹੈ ਔਰ ਥੱਲੇ ਸਿੱਟ ਕੇ ਉਹਨੂੰ ਬੰਨ ਨੂੰ ਬ੍ਰੀਚ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਨਰੇਗਾ ਦੇ ਪੇਪਰ ਔਰ ਨਰੇਗਾ ਦੀ ਬੀਡੀਪੀਓ ਦਾ ਵੀ ਸਾਰਾ ਅਮਲਾ ਜੰਦਾ ਅਸੀਂ ਇਨਵੋਲਵ ਕਰਦੇ ਹਾਂ ਨਾਲ ਹੀ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਨਵੋਲਵ ਕਰਦੇ ਹਾਂ ਜੇ ਫਲੋ ਕਾਫੀ ਜ਼ਿਆਦਾ ਵਧ ਜਾਂਦਾ ਹੈ ਤੇ ਉਹ ਫਿਰ ਅਸੀਂ ਉਹ ਪਪੂਲਰ ਦੇ ਟਰੀ ਵੀ ਆਇਡੈਂਟੀਫਾਈ ਕੀਤੇ ਹੋਏ ਜੇ ਜੋ ਮੌਕੇ ਤੇ ਸਾਨੂੰ ਅਸੀਂ ਵੱਢ ਕੇ ਉਹਨਾਂ ਨੂੰ ਉਹਨਾਂ ਦੇ ਵੀ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਅਸੀਂ ਯੂਜ਼ ਕਰਦੇ ਹਾਂ ਉਸ ਤੋਂ ਬਾਅਦ ਅਸੀਂ ਪਿੰਡ ਵਾਲਾਂ ਨੂੰ ਲੈ ਕੇ ਪਸੰਦ ਦੇ ਵਿੱਚ ਫੇਰੇ ਵੀ ਅ ਕੱਲ ਮੌਕੇ ਦੇ ਦੌਰਾਨ ਪਿੰਡ ਵਾਸੀਆਂ ਨੂੰ ਕੀ ਸੂਚਿਤ ਕੀਤਾ ਗਿਆ ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਦਰਿਆ ਦੇ ਕੋਲ ਜਾ ਕੇ ਖੇਡਦੇ ਨੇ ਸਭ ਕੁਝ ਕਰਦੇ ਉਹਨਾਂ ਨੂੰ ਕੀ ਸੂਚਿਤ ਕੀਤਾ ਸਰਪੰਚਾਂ ਨੂੰ ਕੀ ਸੂਚਿਤ ਕੀਤਾ ਵੀ ਉਹਨਾਂ ਨੂੰ ਇਹ ਸੂਚਿਤ ਕੀਤਾ ਗਿਆ ਕਿ ਤੁਸੀਂ ਸਾਨੂੰ ਸਾਰੇ ਜਿਹੜੇ ਹੈਗੇ ਜਾਣੂਗੇ ਤੁਸੀਂ ਇੱਥੇ ਕਾਫੀ ਸਾਲਾਂ ਤੋਂ ਪੁਰਾਣੇ ਵਸਨੀਕ ਹੈਗੇ ਇੱਥੋਂ ਦੇ ਔਰ ਤੁਸੀਂ ਆਪਣੇ ਬੱਚਿਆਂ ਨੂੰ ਜਵਾਕਾਂ ਨੂੰ ਬਸ ਅਲਰਟ ਤੇ ਰੋ ਕੋਈ ਖਬਰਾਂ ਦੀ ਲੋੜ ਨਹੀਂ ਕਿਸੇ ਚੀਜ਼ ਦੀ ਕੋਈ ਚਿਕ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਸੇਫਟੀ ਲੈਵਲ ਤੋਂ ਪਾਣੀ ਕਾਫੀ ਥੱਲੇ ਚੱਲਦਾ ਪਿਆ ਐਂਡ ఎవਰੀਥਿੰਗ ਇਜ਼ ਅੰਡਰ ਕੰਟਰੋਲ ਔਰ ਪਾਣੀ ਜਿਹੜਾ ਹੈਗਾ ਰੈਗੂਲਰਲੀ ਜਿਹੜਾ ਹੈ ਚੱਲ ਰਿਹਾ ਔਰ ਸੇਫ ਲੈਵਲ ਤੇ ਹੀ ਚੱਲ ਰਿਹਾ ਹੈ ਤੇ ਆਪਣੇ ਬੱਚਿਆਂ ਨੂੰ ਜਵਾਕਾਂ ਨੂੰ ਫੈਮਿਲੀ ਨੂੰ ਸਭ ਨੂੰ ਅਲਰਟ ਤੇ ਕਰੋ ਸੇਫ ਰਹੋ ਮਤਲਬ ਸਤਰ ਕਰੋ ਬਸ ਕੋਈ ਐਨਡੀਆਰਫ ਦੀ ਟੀਮ ਵੀ ਅਲਰਟ ਤੇ ਹੈ ਕੋਈ ਤਿਆਰ ਕੀਤੀ ਗਈ ਹੈ ਅਲੱਗ ਤੋਂ ਟੀਮ ਬਣਾਈ ਕੀ ਕੋਈ ਪ੍ਰਸ਼ਾਸਨ ਦੀ ਜੀ ਪ੍ਰਸ਼ਾਸਨ ਦੀ ਟੀਮਾਂ ਤਾਂ ਬਣੀਆਂ ਹੋਈਆਂ ਐ ਐਨਡੀਆਰਫ ਦੀ ਟੀਮ ਜਦੋਂ ਸਾਨੂੰ ਲੱਗਦਾ ਹੈ ਕਿ ਐਨਡੀਆਰਫ ਦੀ ਟੀਮ ਸਟੈਂਡ ਬਾਈ ਹੈ ਜੀ ਜਦੋਂ ਵੀ ਸਾਨੂੰ ਲੱਗੇਗਾ ਦੇ ਵਿਲ ਕਮ ਵਿਦਿਨ ਆਵਰਸ ਜੀ ਠੀਕ ਹੈ ਥੈਂਕ ਯੂ ਸਰ